ਹਾਂਜੀ।
ਕਿਉਂ ਭਰਜਾਈ, ਕਿਵੇਂ ਆ?
ਠੀਕ ਆ, ਮੈਂ ਤਾਂ ਵਧੀਆ।
ਹੈ ਨਹੀਂ ਬਾਈ ਘਰੇ?
ਨਹੀਂ, ਉਹ ਨਹੀਂ ਹੈਗੇ, ਉਹ ਤਾਂ ਗਏ ਹੋਏ ਹੈਗੇ।
ਚੱਲ ਵਧੀਆ, ਮੈਂ ਵੀ ਇਹੀ ਮੌਕਾ ਹੀ ਭਾਲਦਾ ਸੀ।
ਕਿਵੇਂ ਆਏ ਸੀ?
ਕੁਛ ਨਹੀਂ, ਉਹ ਤਾਂ ਥੋੜਾ ਕੰਮ ਜਿਹਾ ਸੀ।
ਕੰਮ? ਕੀ ਕੰਮ ਸੀਗਾ?
ਉਹ ਤਾਂ ਉਹਦੇ ਤੱਕ ਕੰਮ ਸੀਗਾ।
ਫਿਰ ਉਹਦੇ ਆਏ ਤੇ ਆ ਜਿਓ।
ਤੇਰੇ ਤੱਕ ਕਿਹੜਾ ਭਰਜਾਈ ਕੰਮ ਹੋ ਨਹੀਂ ਸਕਦਾ ਫਿਰ।
ਮੇਰੇ ਤੱਕ?
ਹੂੰ।
ਕਿਉਂ, ਮੇਰੇ ਤੱਕ ਕੀ ਕੰਮ ਸੀਗਾ?
ਮੈਂ ਕਿਹਾ ਬਹਿ ਜਾਂਦੇ ਆ, ਚਾਹ ਪਾਣੀ ਨਹੀਂ ਪਿਲਾਏਂਗੀ ਦਿਓਰ ਨੂੰ? ਹੈ?
ਚਾਹ ਪਿਲਾ ਦਿੰਦੇ ਆ, ਕੋਈ ਨਾ।
ਚੱਲ ਚਾਹ ਦਾ ਕਿਹੜਾ ਮੈਂ ਭੁੱਖਾਂਗਾ, ਮੈਂ ਤਾਂ ਤੈਨੂੰ ਹੱਸ ਦਾਂਗਾ, ਤੂੰ ਸੀਰੀਅਸ ਹੀ ਲੈ ਗਈ ਹੈ।
ਨਾ, ਮੈਂ ਕਿਹਾ ਚਾਹ ਬਣਾ ਬਣਾ ਦਿੰਦੇ, ਚਾਹ ਦੀ ਤਾਂ ਕਿਹੜੀ ਗੱਲ ਹੈਗੀ।
ਸੂਟ ਬਹੁਤ ਸੋਹਣਾ ਲੱਗਦਾ ਤੇਰੇ ਸਰ ਦੇ ਹੀ ਜਾਹੇ।
ਅੱਛਾ।
ਹੂੰ।
ਕਿਉਂ, ਕੀ ਗੱਲ, ਬੜੀ ਤਾਰੀਫਾਂ ਕਰਦਾ ਮੇਰੀਆਂ?
ਮੈਂ ਤਾਂ ਸੋਹਣੀ ਆ ਯਾਰ, ਤਾਰੀਫਾਂ ਕਰੀਏ ਨਾ, ਸਾਡੀ ਭਰਜਾਈ ਇੰਨੀ ਸੋਹਣੀ। ਉਹ ਤਾਂ ਬਸ ਥੋੜੇ ਜਿਹੇ ਕਿਸਮਤ 'ਚ ਹੀ ਫਰਕ ਸੀ, ਜਿਹੜਾ ਵੀ ਘਰ ਵਾਲਾ ਵੱਡੀ ਉਮਰ ਦਾ ਮਿਲ ਗਿਆ। ਬਸ ਮਾਪਿਆਂ ਨੇ ਵੀ ਕੱਲੀ ਜ਼ਮੀਨ ਜਾਇਦਾਦ ਹੀ ਦੇਖ ਲਈ ਹਨਾ।
ਚੱਲ ਕੋਈ
ਉਹ ਗੱਲ ਹੈਗੀ ਸੱਚੀ ਹੈ, ਚਾਹੇ ਤੈਨੂੰ ਕੌੜੀ ਲੱਗੇ, ਪਰ ਸੱਚ ਨੇ ਤਾਂ ਸੱਚ ਹੀ ਰਹਿਣਾ ਕਿ ਨਹੀਂ?
ਚੱਲ ਉਹ ਤਾਂ ਹੁਣ ਜਿਹੜੀ ਸੰਜੋਗਾਂ 'ਚ ਲਿਖਿਆ ਹੁੰਦਾ ਉਹੀ ਹੋਣਾ ਹੁੰਦਾ ਵਾ।
ਚੱਲ ਉਰੇ ਨੂੰ ਹੋ ਜਾ ਫਿਰ, ਕਾਹਨੂੰ ਦੂਰ ਦੂਰ ਖੜਦੀ ਆ। ਮੇਰੀ ਗੱਲ ਸੁਣੋ ਭਰਜਾਈ, ਹੁਣ ਭਰਜਾਈ ਕਹਿਣ ਨੂੰ ਵੀ ਤੈਨੂੰ ਜੀ ਜਾ ਨਹੀਂ ਕਰਦਾ।
ਕੀ? ਇਹ ਕੀ ਤੂੰ ਗੱਲਾਂ ਗੋਲ ਮੋਲ ਜਿਹੀ ਕਰੀ ਜਾਂਦਾ ਵਾ? ਮੈਂ ਸਮਝੀ ਨੀ ਤੇਰੀ ਗੱਲ।
ਸਾਫ਼ ਸਾਫ਼ ਦੱਸ ਨਾ ਫਿਰ।
ਹਾਂ, ਬੋਲ।
ਗੱਲ ਆਇਆ ਭਰਜਾਈ, ਦੇਖ ਤੇਰਾ ਘਰ ਵਾਲਾ ਤਾਂ ਖੇਤ ਗਿਆ ਰਹਿੰਦਾ ਹਨਾ, ਤੇਰਾ ਤਾਂ ਇੱਕ ਧੱਕੇ ਜਿਹੇ ਨਾਲ ਵਿਆਹ ਹੋਇਆ ਲੱਗਦਾ, ਮੈਨੂੰ ਪਸੰਦ ਤਾਂ ਲੱਗਦਾ ਆਪਦੇ ਘਰ ਆਏ ਨੂੰ ਤੂੰ ਵੀ ਨਹੀਂ ਕਰਦੀ ਹਨਾ। ਸੱਚ ਆ ਇਹ ਗੱਲ, ਐਂ ਦੱਸ ਪਹਿਲਾਂ ਤਾਂ ਹਨਾ।
ਹਾਂ, ਸੱਚ ਤਾਂ ਹੈਗੀ ਹੈਗੀ।
ਸੱਚ ਤਾਂ ਹੈਗੀ ਆ, ਫਿਰ ਗੱਲ ਅੱਗੇ ਵਧਾ ਲਾ, ਉਰੇ ਨੂੰ ਹੋ ਜਾ।
ਆ ਕੀ ਕਰੀ ਜਾਂਦਾ ਸੁੱਖੀ ਤੂੰ?
ਮੇਰੀ ਗੱਲ ਸੁਣ, ਮੈਂ ਤੈਨੂੰ ਬਹੁਤ ਜ਼ਿਆਦਾ ਯਾਰ ਪਸੰਦ ਕਰਦਾ, ਮੇਰੇ ਨਾਲ ਗੱਲਬਾਤ ਕਰ ਲਾ, ਪਰਦੇ 'ਚ ਰੱਖਾਂਗੇ ਆਪਾਂ ਗੱਲ, ਸੱਚ ਕਹਿਣਾ।
ਹੋਏ ਤੂੰ ਸਿੱਧੀ ਦੱਸ, ਕਹਿਣ ਲੱਗਾ ਗੱਲਬਾਤ।
ਸਿੱਧਾ ਕੀ ਹੁਣ ਇੰਨਾ ਟਾਈਮ ਆ ਵੀ ਮੈਂ ਤੈਨੂੰ ਬਹਿ ਕੇ ਸਮਝਾਵਾਂ?
ਜੇ ਮੇਰੇ ਘਰ ਨੂੰ ਪਤਾ ਲੱਗ ਗਿਆ ਫੇਰ?
ਉਹ ਜ਼ਿੰਮੇਵਾਰੀ ਮੇਰੇ ਤੇ ਛੱਡ ਦੇ ਤੂੰ, ਕੁਛ ਨਹੀਂ ਹੁੰਦਾ। ਤੂੰ ਦੱਸ ਮੈਨੂੰ ਪਸੰਦ ਕਰਦੀ ਆ ਨਾ?
ਪਸੰਦ ਤਾਂ ਤੈਨੂੰ ਮੈਂ ਕਰਦੀ ਹੈਗੀ।
ਉਹ ਤਾਂ ਮੈਨੂੰ ਵੀ ਪਤਾ, ਜਦੋਂ ਚਾਹ ਫੜਾਉਣ ਆਈ ਸੀ ਬੁੱਲਾਂ 'ਚ ਹੱਸਦੀ ਸੀ, ਪਤਾ ਤਾਂ ਮੈਨੂੰ ਉੱਥੇ ਹੀ ਲੱਗ ਗਿਆ ਸੀ। ਪਹਿਲਾਂ ਵੀ ਕਈ ਵਾਰੀ ਮੈਂ ਦੇਖਿਆ ਟਰਾਈ ਕਰਕੇ।
ਅੱਛਾ।
ਹੂੰ। ਜਿਹੜੀ ਘਰ ਆਈ ਆਪਦੇ ਜਿਹੜੀ ਘਰ ਆਈ ਆਪਦੇ ਘਰ ਵਾਲੇ ਨੂੰ ਪਸੰਦ ਕਰਦੀ, ਉਹਨੇ ਕਿਸੇ ਬਗਾਨੇ ਮਰਦ ਵੱਲ ਨਹੀਂ ਹੱਸਦੀ ਹੁੰਦੀ।
ਆਈ ਸਾਡੀ ਬੀਹੀ ਚ ਗੇੜੇ ਮਾਰਦਾ ਰਹਿਣਾ ਹੈ। ਤੂੰ ਕਹਿਣਾ ਕੀ ਚਾਹੁੰਦਾ ਹੁਣ?
ਬਸ ਕਹਿਣਾ ਤਾਂ ਇਹੀ ਹੈ, ਮਿਲਣ ਦਾ ਦੇ ਕਦੇ ਮੌਕਾ। ਹੂੰ।
ਚੱਲ ਕੋਈ ਨਾ, ਦੇਖਦੇ ਆਂਗੇ।
ਦੱਸ ਦੀ, ਪਸੰਦ ਤਾਂ ਕਰਦੀ ਆ ਮੈਨੂੰ? ਹਾਂ ਤੇਰੇ ਵੱਲੋਂ ਹੁਣ ਹੈਂ?
ਆਹੋ, ਹਾਂ।
ਅੱਛਾ ਜੀ, ਦੁੱਧ ਵਰਗੀ ਪਈਆਂ, ਦੁੱਧ ਨਾਲ ਨਹਾਉਣੀ ਹੁੰਦੀ ਹੈ।
ਆਹੋ।
ਪਰ ਮੁੱਲ ਨਹੀਂ ਪਿਆ ਹੀਰੇ ਦਾ, ਹੀਰੇ ਦਾ ਮੁੱਲ ਤਾਂ ਮੇਰੇ ਵਰਗਾ ਜਿਉਰੀ ਹੀ ਪਾ ਸਕਦਾ।
ਬਸ ਕੀ ਕਰਾਂ। ਚੱਲ ਹੁਣ ਤੂੰ ਜਾ, ਫੇਰ ਮਿਲਦੇ ਆਪਾਂ, ਚੰਗਾ।
ਐਂ ਕਰ,
ਹੂੰ।
ਆ ਫੜ ਮੇਰਾ ਨੰਬਰ, ਫੋਨ ਕਰ ਲਿਆ ਕਰ ਜਦੋਂ ਕੋਈ ਘਰੇ ਨਹੀਂ ਹੁੰਦਾ, ਠੀਕ ਆ? ਸਾਂਭ ਲਈ।
ਅੱਛਾ।
ਕਿਤੇ ਉਰੀ ਡਿੱਗ ਜੇ। ਚੱਲ ਠੀਕ ਆ, ਹੁਣ ਤਾਂ ਕਈ ਵਾਰੀ ਉਹ ਆਊ ਨਾ ਜਾਵੇ ਜਦੋਂ ਖੇਤ ਖੂਤ ਗਿਆ ਨਾ ਕਦੇ।
ਚਲ ਕੋਈ ਨੀ। ਹਾਂ, ਮੈਂ ਵੀ ਤਾਂ ਹੀ ਕਹਿੰਦੀ ਹਾਂ, ਤੂੰ ਚੱਲ ਜਾ ਹੁਣ, ਫਿਰ ਫਿਰ ਤੈਨੂੰ ਫੋਨ ਤੇ ਦੱਸ ਦੇ, ਚੰਗਾ।
ਆ ਨੰਬਰ ਸਾਂਭ ਲਈ। ਚੱਲ ਠੀਕ ਆ, ਮਿਲਦੇ ਆਂ ਫਿਰ ਜਲਦੀ, ਚੰਗਾ।
ਚੱਲ ਠੀਕ ਆ। ਢਹਿ ਜਾਣਾ, ਬਾਹਲਾ ਕਮੀਨਾ ਗਾ। ਪਸੰਦ ਤਾਂ ਤੈਨੂੰ ਮੈਂ ਵੀ ਕਰਦੀ ਆਂਗੀ, ਪਰ ਕੀ ਕਰਾਂ, ਡਰ ਵੀ ਲੱਗਦਾ ਗਾ ਜੇ ਘਰੇ ਪਤਾ ਲੱਗ ਗਿਆ ਕਿਤੇ ਐਵੇਂ ਨਾ ਮੈਨੂੰ ਘਰੋਂ ਕੱਢ ਦੇਵੇ। ਚੱਲ ਫੋਨ ਤੇ ਕਰਦੀ ਆਂ ਗੱਲ ਇਹਦੇ ਨਾਲ।
ਉਹ ਕਿਉਂ ਸਿੰਮੀ ਨਿਬੇੜਤਾ ਕੰਮ?
ਹਾਂਜੀ, ਕੰਮ ਤਾਂ ਨਿਬੇੜਤਾ ਸੀਗਾ।
ਅੱਛਾ।
ਤੁਸੀਂ ਕਿੱਧਰੋਂ ਆਏ ਹੁਣ?
ਉਹ ਕੁਛ ਨਹੀਂ, ਬਸ ਮੈਂ ਖੜ ਗਿਆ ਸੀ, ਗੇੜਾ ਕੱਢਣ ਵਗ ਗਿਆ ਦੀ, ਬਾਕੀ ਰਾਹ 'ਚ ਮੈਨੂੰ ਸੁੱਖੀ ਮਿਲ ਗਿਆ ਤੇ ਉੱਥੇ ਗੱਲਾਂ ਬਾਤਾਂ ਹੀ ਲੱਗ ਗਏ ਕਰਨ ਨੂੰ, ਦਸ ਮਿੰਟ ਤਾਂ ਲੱਗ ਗਏ।
ਰੋਟੀ ਖਾ ਕੇ ਗੇੜਾ ਕੱਢਣ ਚਲੇ ਗਏ ਸੀ? ਅੱਛਾ।
ਮੈਂ ਇੱਕ ਤੇਰੇ ਨਾਲ ਗੱਲ ਕਰਨੀ ਸੀ।
ਹਾਂ, ਬੋਲੋ।
ਸੂਤ ਹੋ ਕੇ ਬਹਿ ਜਾ ਤਾਂ।
ਠੀਕ ਤਾਂ ਬੈਠੀ ਹਾਂ।
ਘ- ਘਰ ਵਾਲੀ ਹੈ ਕਿ ਕਿਰਾਏ ਤੇ ਰਹਿੰਦੀ ਹੈ? ਸੈੱਟ ਹੋ ਕੇ ਬੈਠ। ਹੋਰ ਤੇ ਮੈਂ ਤਾਂ ਇਹ ਗੱਲ ਕਰਨੀ ਸੀ, ਆਪਣਾ ਕਰਮ ਹੀ ਨਹੀਂ ਦੇਖ ਨੌਕਰ ਆਪਣਾ, ਉਹਨੇ ਸਵੇਰੇ ਮੇਰੇ ਨਾਲ ਗੱਲ ਕਰੀ ਤੀ ਵੀ ਉਹਦੇ ਘਰ ਵਾਲੀ ਵਿਹਲੀ ਹੈ, ਵੀ ਤੁਹਾਡਾ ਲੈਣਾ ਦੇਣਾ ਨਹੀਂ, ਥੋੜਾ ਉੱਪਰ ਦੀ ਹੋ ਰਿਹਾ, ਤੇ ਵੀ ਤੇ ਮੇਰੇ ਘਰ ਵਾਲੀ ਨੂੰ ਉਰੇ ਪੋਚੇ ਪੁੱਚਿਆਂ ਤੇ ਲਾ ਦੂੰਗਾ, ਵੀ ਚਲ ਸਾਡਾ ਉੱਪਰਲਾ ਖਰਚਾ ਜਾਂ ਚਾਹ ਘੁੱਟ ਦਾ ਹੋਰ ਮਾੜਾ ਮੋਟਾ ਚੱਲੀ ਜਾਊਗਾ।
ਹਾਂ। ਹੂੰ। ਚਲ ਪੋਚਿਆਂ ਦਾ ਕੀ ਹੈਗਾ, ਮੈਂ ਕਰ ਲਿਆ ਕਰੂੰਗੀ। ਮੈਂ ਦੱਸ ਕੀ ਕਰਨਾ ਫਿਰ ਵਿਹਲੀ ਨੂੰ।
ਉਹ ਚੱਲ ਮੈਨੂੰ ਪਤਾ ਹੈ ਵੀ ਤੂੰ ਕਰ ਲਾਨੀ ਕੰਮ, ਤੂੰ ਤੇ ਆਪਣੇ ਬਹਾਨੇ ਨਾਲੋਂ ਗਰੀਬ ਦਾ ਚੁੱਲ੍ਹਾ ਚੱਲ ਜੂਗਾ।
ਚੱਲ ਇਹ ਵੀ ਗੱਲ ਤੁਹਾਡੀ।
ਹੁਣ ਅਗਲਾ ਪੈਸੇ ਤਾਂ ਮੰਗ ਲੇ, ਉਹ ਕਹਿੰਦਾ ਜੀ ਮੈਂ ਡੇਢ ਦੋ ਲੱਖ ਰੁਪਏ ਪਹਿਲਾਂ ਦੇਣਾ ਹੈ। ਉਹ ਐ ਸ਼ਰਮ ਮੰਨਦਾ, ਉਹਦੀ ਇਮਾਨਦਾਰੀ ਹੈ ਇੱਕ ਚੀਜ਼ ਬੰਦੇ ਸੋਚਦਾ ਜਿਹੜਾ।
ਹਾਂ।
ਹੁਣ ਬਹੁਤੇ ਨੌਕਰ ਹੁੰਦੇ ਨੇ, ਫੜੀ ਜਾਂਦੇ ਨੇ ਫੜੀ ਜਾਂਦੇ ਨੇ, ਨਾਲੇ ਫਿਰ ਕਹਿ ਦਿੰਦੇ ਨੇ ਅਸੀਂ ਕਿਹੜਾ ਘਰ ਛੱਡ ਕੇ ਜਾਂਦੇ ਆ।
ਹਾਂ, ਇਹ ਤਾਂ ਗੱਲ
ਬੰਦੇ ਦੀ ਸੋਚ ਤਾਂ ਦੇਖ ਕਿੰਨੀ ਵਧੀਆ ਹੈ।
ਨਹੀਂ, ਗੱਲ ਤਾਂ ਤੁਹਾਡੀ ਸਹੀ ਆ।
ਬਹਾਨੇ ਹੂੰ, ਬਹਾਨੇ ਨਾਲ ਚੱਲ ਨਾਲੇ ਉਹਦਾ ਪੋਚਿਆਂ ਦਾ ਲਾ ਜਾ ਕਰੂ, ਆਪਣਾ ਕੰਮ ਬਣ ਜਾ ਕਰੂ, ਨਾਲੇ ਉਹਦਾ ਦਸ ਰੁਪਏ ਬਣ ਜਾਣਗੇ, ਉਹਦੇ ਚੁੱਲ੍ਹਾ ਚੱਲ ਜੂਗਾ, ਨਾਲੇ ਤੂੰ ਵਿਹਲੀ ਰਹਿਣਗੇ।
ਚੱਲ
ਜਿਵੇਂ ਸਾਰਾ ਦਿਨ ਕਦੇ ਮੇਰਾ ਆਹ ਦੁਖਣ ਲੱਗ ਗਿਆ, ਉਹ ਬਸ ਕਿਵੇਂ ਮੰਨਦਾ ਨਾ ਕੋਈ ਚੱਜ ਨਾਲ ਪਿਆਰ ਕਰਦੀ ਆ। ਲੈ ਅੱਜ ਤਾਂ ਖੁਸ਼ ਹੋ ਜਾ, ਫਿਰ ਕਰੀਏ ਪਿਆਰ ਦੀ ਗੱਲਾਂ। ਹੈਂ?
ਉਹ ਬਸ ਥਕਾਵਟ ਜੀ ਹੋ ਗਈ ਸੀਗੀ ਹੁਣ ਮੈਨੂੰ।
ਲੈ ਬਸ ਮੈਨੂੰ ਆਈ ਤੀ ਥਕਾਵਟ ਹੋ ਗਈ ਤੀ, ਅੱਗੇ ਤੋਂ ਨਾ ਹੋਊਗੀ ਥਕਾਵਟ, ਸ਼ੁਰੂਆਤ ਅੱਜ ਹੀ ਤੋਂ ਕਰਦਾ ਨੇ ਆ।
ਚੱਲ ਕੋਈ ਨਾ, ਤੁਸੀਂ ਪੈ ਜਾਓ, ਮੈਨੂੰ ਨੀਂਦ ਆਈ ਜਾਂਦੀ ਹੈਗੀ।
ਹੂੰ। ਨੀਂਦ ਨੂੰ ਯਾਰ ਕਰਾਂ ਕਰਾਂ ਮੇਰ ਦੀ ਬਾਣੀ ਤੇ ਦੀ ਗੱਲ ਵੀ ਨੀਂਦ ਆਉਣ ਲੱਗੀ ਤੈਨੂੰ। ਕਦੇ ਤੈਨੂੰ ਪਿਆਰ ਦੀ ਗੱਲ ਛੇੜਦਾ ਕੋਈ, ਬਸ ਤੇਰੇ ਲਵੇ ਆਹੀ ਬਹਾਨਾ।
ਬਸ ਹੁਣ ਤੁਹਾਨੂੰ ਬਹਾਨਾ ਨਹੀਂ ਲਾਉਂਦੀ ਕਿ ਸੱਚੀ ਕਹਿੰਦੀ ਆ, ਸਾਰਾ ਦਿਨ ਤਾਂ ਕੰਮ ਕਰਦੀ ਰਹਿਣੀ ਹੈਗੀ। ਚੱਲ ਹੁਣ
ਉਹ ਕੰਮ ਤਾਂ ਕਰਦੀ ਆ, ਹੁਣ ਮੈਂ ਵੀ ਤਾਂ ਸਾਰਾ ਦਿਨ ਫਿਰਦਾ ਹੀ ਆ, ਮਾੜਾ ਮੋਟਾ ਕੋਈ ਕੰਮ ਧੰਦਿਆਂ ਦਾ ਇੱਕਦਮ ਨਹੀਂ ਮਤਲਬ ਹੁੰਦਾ। ਬੰਦੇ ਨੂੰ ਪਿਆਰ ਦੀ ਵੀ ਲੋੜ ਹੁੰਦੀ ਹੈ, ਜਦੋਂ ਪਿਆਰ ਨਾ ਮਿਲੇ ਫਿਰ ਬੰਦੇ ਦੀ ਇਮੇਜ ਉਹ ਸੰਬੰਧ ਨਹੀਂ ਰਹਿੰਦੇ ਹੈਗੇ ਫਿਰ।
ਚਲ ਕੋਈ ਨਾ, ਦੇਖੀ ਮੈਨੂੰ ਰੈਸਟ ਕਰਨੀ ਹੈਗੀ।
ਚੱਲ ਤੂੰ ਤਾਂ ਰੈਸਟ 'ਚ ਹੀ ਰਿਹਾ ਕਰ, ਤੂੰ ਨਾ ਮੈਨੂੰ ਕਦੇ ਤੀਵੀਂ ਵਾਲਾ ਪਿਆਰ ਦੀ। ਕੈਨੀ ਕਰ ਲੈ ਤੇਰਾ, ਕੈਨੀ ਸੋਚ ਲੈ।
ਬਸ ਪੈ ਜਾ ਚੁੱਪ ਕਰਕੇ।
ਤੇ ਘਾਲ ਲਗੇਰੀ ਮੱਥੇ ਮਾਰੀ ਗਏ। ਕਦੇ ਨਾ ਮੇਰੇ ਬਾਰੇ ਸੋਚਿਆ ਨਹੀਂ। ਸਾਰਾ ਦਿਨ ਸਿਰ ਦੁਖਣ ਲੱਗ ਗਿਆ, ਲੱਤਾਂ ਦੁਖਣ ਲੱਗ ਗਈਆਂ।